ਝਾੜੂ ਵਾਲਿਆਂ ਨੂੰ ਇਹ ਹੈ ਬਈ ਜੀ ਅਸੀਂ 92 ਲੈ ਗਏ, ਹੱਦ 20 ਹਾਰ ਜਾਂਗੇ, 30 ਹਾਰ ਜਾਂਗੇ, ਆ ਜਾਊਗੀ ਇਹਨਾਂ। ਇਹ 92 ਦੀਆਂ 92 ਹੀ ਹਾਰਨਗੇ, ਤੁਹਾਨੂੰ ਗਰੰਟੀ ਦਿੱਤੀ ਮੈਂ ਗੱਲ ਦੀ।
ਅੱਛਾ, ਜਿੰਨੇ ਜਿੱਤੇ
ਮੈਂ ਓਨੇ ਹੀ ਹਾਰਨਗੇ। ਕੀਤਾ ਕੀ ਹੈ? ਹੁਣ ਮੇਰੇ ਉੱਥੇ ਪ੍ਰੋਗਰਾਮ ਹੁੰਦਾ ਹੈ, ਦਿੱਲੀਓਂ ਆਉਂਦੀ ਹੈ ਸੈਂਟਰ ਦੀ ਯੋਜਨਾ ਦੀ ਸਾਡੀ, ਅਸੀਂ ਉੱਥੇ ਮਤੇ ਦਿੰਦੇ ਆ, ਸੜਕ ਆ ਜਾਂਦੀ ਹੈ, ਚਲੇ ਜਾਂਦੇ ਆ। ਝਾੜੂ ਵਾਲੇ ਐਮਐਲਏ ਨੀਂਹ ਪੱਥਰ ਰੱਖਣ ਇੱਕ ਦਿਨ ਪਹਿਲਾਂ ਬਈ ਜਿਵੇਂ।
ਤੁਹਾਡੇ ਹਲਕੇ 'ਚ ਵੀ ਇਦਾਂ ਹੋਇਆ?
ਹਾਂ, ਇਦਾਂ ਹੀ ਹੁੰਦਾ ਹੈ। ਮਤਲਬ ਇਹਦੇ ਕੋਲੇ ਪੈਸੇ ਹੀ ਨਹੀਂ ਆ ਵੀ ਗ੍ਰਾਂਟ ਦੇ ਕੇ ਕੋਈ ਵਿਕਾਸ ਕਰਾ ਦੇਵੇ।
ਅੱਛਾ, ਕੀ ਬਦਲਿਆ? ਜੇ ਫਰੀਦਕੋਟ ਹਲਕੇ ਦੀ ਗੱਲ ਕਰਾਂ, ਜਦੋਂ ਤੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣੇ, ਫਰੀਦਕੋਟ ਹਲਕੇ 'ਚ ਸਰਬਜੀਤ ਸਿੰਘ ਖਾਲਸਾ ਨੇ ਕੀ ਬਦਲਿਆ?
ਦੇਖੋ ਜੀ, ਮੈਂ ਤਾਂ ਕੁਛ ਨਹੀਂ ਆਪਣੇ ਮੂੰਹੋਂ ਕਹਿ ਸਕਦਾ ਮੈਂ ਕੀ ਬਦਲਿਆ। ਮੈਂ ਤਾਂ ਇਹ ਕਹਿ ਸਕਦਾ ਜੀ ਵੀ ਮੇਰੀ ਜਿਹੜੀ ਪਿਛਲੀ ਵਾਰੀ 5 ਕਰੋੜ ਗ੍ਰਾਂਟ ਆਈ ਸੀ, ਮੈਂ 6 ਮਹੀਨੇ ਚ ਵੰਡਤੀ। ਠੀਕ ਹੈ ਜੀ, ਪਿੰਡਾਂ 'ਚ ਜਿਹੜਾ ਆਈ ਗਿਆ ਲਈ ਜੋ, ਮੈਂ ਕਿਹੜਾ ਕੋਈ ਪਾਰਟੀ ਬਾਜੀ ਦਾ ਜਾਂ ਉਹ ਭੇਦਭਾਵ ਕੀਤਾ ਹੈ।
ਕਿੱਥੇ ਕਿੱਥੇ
ਜਿਹੜਾ ਆਈ ਗਿਆ ਲਿਜਾਈ ਜਾਓ ਜੀ ਬਸ।
ਉਹਦੀ ਕੋਈ ਮੈਨੇਜਮੈਂਟ ਤੁਹਾਡੇ ਕੋਲ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮ ਕੰਮ ਕਿਹੜੇ ਕਿਹੜੇ ਕਰਵਾਏ ਆ?
ਪਈ ਹੈ ਜੀ, ਪਈ ਹੈ, ਪਈ ਹੈ ਜੀ, ਪਈ ਹੈ, ਉਹ ਤੁਸੀਂ ਦਫ਼ਤਰੋਂ ਲੈ ਨਹੀਂ, ਕੰਮ ਤਾਂ ਆਹੀ ਹੁੰਨੇ ਆ ਜੀ, ਧਰਮਸ਼ਾਲਾ ਦੇ ਹੋ ਗਏ, ਪਾਣੀ ਵਾਲੀ ਟੈਂਕੀ ਹੋ ਗਈ, ਜਿਮ ਹੋ ਗਏ, ਸਟਰੀਟ ਲਾਈਟਸ ਹੋ ਗਈਆਂ, ਵਗੈਰਾ ਵਗੈਰਾ, ਐਵੇਂ ਦੇ ਹੀ ਹੈ ਜੀ ਜਿਹੜੇ ਛੋਟੇ ਮੋਟੇ ਕੰਮ ਹੈ।
ਕੰਮ ਕਿਹੜੇ ਕਿਹੜੇ? ਤੁਹਾਡੇ ਹਲਕੇ ਦੇ ਵਿੱਚ ਤੁਸੀਂ ਫਿਰ ਨਸ਼ੇ ਦੇ ਵਿਰੋਧ ਦੇ ਵਿੱਚ ਕੁਝ ਕੀਤਾ?
ਸਾਰਾ ਕੁਝ ਕਰੀ ਜਾਂਦੇ ਆ ਜੀ। ਕਿਹਾ ਹੈ ਵੀ ਕੋਈ ਦੱਸੋ ਜੇ ਕਿਸੇ ਨਾਲ ਧੱਕਾ ਹੁੰਦਾ ਹੈ, ਮਤਲਬ ਕੋਈ ਐਸੀ ਗੱਲ ਹੈ, ਕੋਈ ਫੜ ਲਿਆ ਨਸ਼ੇ ਵਾਲਾ ਜਾਂ ਉਹਨੂੰ ਛੱਡਦੀ ਹੈ ਪੁਲਿਸ, ਤਾਂ ਦੱਸੋ, ਆਪਾਂ ਜਾਵਾਂਗੇ।